SANGRUR ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਜਿੱਥੇ ਸ਼ਿਵਮ ਕਲੋਨੀ ਨਿਵਾਸੀ ਫੌਜ ਦੇ ਜਵਾਨ ਹਰਜਿੰਦਰ ਸਿੰਘ ਦੀ ਮੇਘਾਲਿਆ 'ਚ ਡਿਊਟੀ ਦੌਰਾਨ ਹਾਰਟ ਅਟੈਕ ਆਉਣ ਨਾਲ ਮੌਤ ਹੋ ਗਈ। ਮ੍ਰਿਤਕ ਆਪਣੇ ਪਿੱਛੇ ਇੱਕ ਡੇਢ ਕੁ ਸਾਲ ਦਾ ਬੱਚਾ ਤੇ ਇੱਕ ਸੱਤ ਅੱਠ ਸਾਲ ਦੀ ਕੁੜੀ ਛੱਡ ਗਿਆ। ਅੱਜ ਮ੍ਰਿਤਕ ਦੇਹ ਨੂੰ ਆਰਮੀ ਵੱਲੋਂ ਪੂਰੇ ਸਨਮਾਨਾਂ ਦੇ ਨਾਲ SANGRUR ਲਿਆਂਦਾ ਗਿਆ, ਜਿੱਥੇ ਵੱਡੀ ਗਿਣਤੀ 'ਚ ਲੋਕਾਂ ਦੇ ਵੱਲੋਂ ਮ੍ਰਿਤਕ ਦੇਹ ਨੂੰ ਸਲਾਮ ਕੀਤਾ ਗਿਆ। ਇਸ ਮੌਕੇ ਪਰਿਵਾਰ ਦਾ ਅਤੇ ਆਸ-ਪਾਸ ਦੇ ਚਾਹਣ ਵਾਲੇ ਲੋਕਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ। ਮ੍ਰਿਤਕ ਦੀ ਰਿਟਾਇਰਮੈਂਟ 'ਚ ਅਜੇ ਇੱਕ ਸਾਲ ਦਾ ਸਮਾਂ ਰਹਿੰਦਾ ਸੀ। ਇਸ ਦੌਰਾਨ ਹੀ ਇਹ ਮਾੜੀ ਖਬਰ ਪਰਿਵਾਰ ਨੂੰ ਸੁਣਨ ਨੂੰ ਮਿਲੀ। ਅੱਜ ਮ੍ਰਿਤਕ ਹਰਜਿੰਦਰ ਸਿੰਘ ਦਾ ਪੂਰੇ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਮ੍ਰਿਤਕ ਦੇਹ ਨੂੰ ਤਿਰੰਗੇ ਝੰਡੇ 'ਚ ਲਿਆਂਦਾ ਗਿਆ ਤੇ ਸਲਾਮੀ ਦਿੱਤੀ ਗਈ। ਉੱਥੇ ਪਰਿਵਾਰ ਦਾ ਜਿਹੜਾ ਹੈ ਰੋ ਰੋ ਬੁਰਾ ਹਾਲ ਹੈ। SANGRUR ਤੋਂ ਦੇਖੋ ਐਚ ਐਸ ਸੰਮੀ ਦੀ ਖਾਸ ਰਿਪੋਰਟ।
ਹਾਂਜੀ, ਕੀ ਨਾਂ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹਰਦੇਵ ਸਿੰਘ ਹੈ ਸਰ।
ਅ, ਹਰਦੇਵ ਸਿੰਘ ਜੀ, ਜਿਹੜਾ ਜੇ ਅ, ਜਿਹੜੇ ਆਰਮੀ ਦੇ ਜਵਾਨ ਸ਼ਹੀਦ ਹੋਏ ਨੇ, ਕਿਸ ਤਰ੍ਹਾਂ ਦਾ ਮਾਮਲਾ ਹੈ ਕਿ?
ਸਰ, ਇਹ ਅ, ਇਹਨਾਂ ਦਾ ਨਾਮ ਹਰਜਿੰਦਰ ਸਿੰਘ ਸੀ ਤੇ ਲਗਭਗ ਚਾਲੀ ਕੁ ਸਾਲ ਦੀ ਉਮਰ ਸੀਗੀ ਤੇ ਮੇਘਾਲਿਆ ਦੇ ਵਿੱਚ ਇਹਨਾਂ ਨੂੰ ਡਿਊਟੀ ਦੌਰਾਨ ਹਾਰਟ ਅਟੈਕ ਆਇਆ ਜੀ ਸ਼ਨੀਵਾਰ ਉਨੱਤੀ ਤਰੀਕ ਨੂੰ।
ਹੂੰ। ਜੀ। ਪਰਿਵਾਰ ਵਿੱਚ ਕੌਣ ਕੌਣ ਸੀਗੇ ਜੀ ਇਹਨਾਂ ਦੇ?
ਪਰਿਵਾਰ ਵਿੱਚ ਸਰ ਇਹਨਾਂ ਦੇ ਮਿਸਿਜ ਨੇ, ਮਾਤਾ ਜੀ ਬਜ਼ੁਰਗ ਨੇਗੇ ਤੇ ਚਾਰ ਭੈਣਾਂ ਨੇਗੇ, ਇਕੱਲੇ ਭਰਾ ਸੀਗੇ ਤੇ ਬੇਟੀ ਹੈ ਨੌ ਕੁ ਸਾਲ ਦੀ ਤੇ ਡੇਢ ਕੁ ਸਾਲ ਦਾ ਬੇਟਾ ਜੀ।
ਹੂੰ। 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 ਅ, ਕਿੰਨੇ ਕੁ ਸਾਲ ਹੋ ਗਏ ਸੀ ਸਰਵਿਸ ਕਰਦੇ ਨੂੰ?
ਸਰ, ਲਗਭਗ ਵੀਹ ਕੁ ਸਾਲ ਇਹਨਾਂ ਦੀ ਸਰਵਿਸ ਨੂੰ ਹੋ ਗਏ ਸੀਗੇ।
ਹੂੰ ਹੂੰ।
ਹਾਂਜੀ।
ਤੇ ਡੈਥ ਕਿਹੜੇ ਤਰੀਕ ਨੂੰ ਹੋਈ ਹੈ, ਕਦੋਂ ਹੋਈ ਹੈ?
ਸਰ, ਉਨੱਤੀ ਤਰੀਕ ਨੂੰ ਸੱਤ ਵੱਜ ਕੇ ਪੰਜਾਹ ਮਿੰਟ ਤੇ ਮੈਨੂੰ ਫੋਨ ਆਇਆ ਸੀਗਾ ਤੇ ਕਿਉਂਕਿ ਮੇਰਾ ਭਾਣਜਾ ਹੈਗਾ ਇਹਨਾਂ ਦੀ ਯੂਨਿਟ ਦੇ ਵਿੱਚ ਹੀ ਹੈ, ਸਿੱਖ ਲਾਈ ਸਤਾਰਾਂ ਦੇ ਵਿੱਚ, ਇਹਨਾਂ ਦੀ ਯੂਨਿਟ ਮੇਘਾਲਿਆ ਦੇ ਵਿੱਚ ਹੈ ਸਰ।
ਜੀ। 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 ਜੀ।
ਹਾਂਜੀ।
SANGRUR ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਜਿੱਥੇ ਸ਼ਿਵਮ ਕਲੋਨੀ ਨਿਵਾਸੀ ਫੌਜ ਦੇ ਜਵਾਨ ਹਰਜਿੰਦਰ ਸਿੰਘ ਦੀ ਮੇਘਾਲਿਆ 'ਚ ਡਿਊਟੀ ਦੌਰਾਨ ਹਾਰਟ ਅਟੈਕ ਆਉਣ ਨਾਲ ਮੌਤ ਹੋ ਗਈ। ਮ੍ਰਿਤਕ ਆਪਣੇ ਪਿੱਛੇ ਇੱਕ ਡੇਢ ਕੁ ਸਾਲ ਦਾ ਬੱਚਾ ਤੇ ਇੱਕ ਸੱਤ ਅੱਠ ਸਾਲ ਦੀ ਕੁੜੀ ਛੱਡ ਗਿਆ। ਅੱਜ ਮ੍ਰਿਤਕ ਦੇਹ ਨੂੰ ਆਰਮੀ ਵੱਲੋਂ ਪੂਰੇ ਸਨਮਾਨਾਂ ਦੇ ਨਾਲ SANGRUR ਲਿਆਂਦਾ ਗਿਆ, ਜਿੱਥੇ ਵੱਡੀ ਗਿਣਤੀ 'ਚ ਲੋਕਾਂ ਦੇ ਵੱਲੋਂ ਮ੍ਰਿਤਕ ਦੇਹ ਨੂੰ ਸਲਾਮ ਕੀਤਾ ਗਿਆ। ਇਸ ਮੌਕੇ ਪਰਿਵਾਰ ਦਾ ਅਤੇ ਆਸ-ਪਾਸ ਦੇ ਚਾਹਣ ਵਾਲੇ ਲੋਕਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ। ਮ੍ਰਿਤਕ ਦੀ ਰਿਟਾਇਰਮੈਂਟ 'ਚ ਅਜੇ ਇੱਕ ਸਾਲ ਦਾ ਸਮਾਂ ਰਹਿੰਦਾ ਸੀ। ਇਸ ਦੌਰਾਨ ਹੀ ਇਹ ਮਾੜੀ ਖਬਰ ਪਰਿਵਾਰ ਨੂੰ ਸੁਣਨ ਨੂੰ ਮਿਲੀ। ਅੱਜ ਮ੍ਰਿਤਕ ਹਰਜਿੰਦਰ ਸਿੰਘ ਦਾ ਪੂਰੇ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਮ੍ਰਿਤਕ ਦੇਹ ਨੂੰ ਤਿਰੰਗੇ ਝੰਡੇ 'ਚ ਲਿਆਂਦਾ ਗਿਆ ਤੇ ਸਲਾਮੀ ਦਿੱਤੀ ਗਈ। ਉੱਥੇ ਪਰਿਵਾਰ ਦਾ ਜਿਹੜਾ ਹੈ ਰੋ ਰੋ ਬੁਰਾ ਹਾਲ ਹੈ। SANGRUR ਤੋਂ ਦੇਖੋ ਐਚ ਐਸ ਸੰਮੀ ਦੀ ਖਾਸ ਰਿਪੋਰਟ।
ਹਾਂਜੀ, ਕੀ ਨਾਂ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹਰਦੇਵ ਸਿੰਘ ਹੈ ਸਰ।
ਅ, ਹਰਦੇਵ ਸਿੰਘ ਜੀ, ਜਿਹੜਾ ਜੇ ਅ, ਜਿਹੜੇ ਆਰਮੀ ਦੇ ਜਵਾਨ ਸ਼ਹੀਦ ਹੋਏ ਨੇ, ਕਿਸ ਤਰ੍ਹਾਂ ਦਾ ਮਾਮਲਾ ਹੈ ਕਿ?
ਸਰ, ਇਹ ਅ, ਇਹਨਾਂ ਦਾ ਨਾਮ ਹਰਜਿੰਦਰ ਸਿੰਘ ਸੀ ਤੇ ਲਗਭਗ ਚਾਲੀ ਕੁ ਸਾਲ ਦੀ ਉਮਰ ਸੀਗੀ ਤੇ ਮੇਘਾਲਿਆ ਦੇ ਵਿੱਚ ਇਹਨਾਂ ਨੂੰ ਡਿਊਟੀ ਦੌਰਾਨ ਹਾਰਟ ਅਟੈਕ ਆਇਆ ਜੀ ਸ਼ਨੀਵਾਰ ਉਨੱਤੀ ਤਰੀਕ ਨੂੰ।
ਹੂੰ। ਜੀ। ਪਰਿਵਾਰ ਵਿੱਚ ਕੌਣ ਕੌਣ ਸੀਗੇ ਜੀ ਇਹਨਾਂ ਦੇ?
ਪਰਿਵਾਰ ਵਿੱਚ ਸਰ ਇਹਨਾਂ ਦੇ ਮਿਸਿਜ ਨੇ, ਮਾਤਾ ਜੀ ਬਜ਼ੁਰਗ ਨੇਗੇ ਤੇ ਚਾਰ ਭੈਣਾਂ ਨੇਗੇ, ਇਕੱਲੇ ਭਰਾ ਸੀਗੇ ਤੇ ਬੇਟੀ ਹੈ ਨੌ ਕੁ ਸਾਲ ਦੀ ਤੇ ਡੇਢ ਕੁ ਸਾਲ ਦਾ ਬੇਟਾ ਜੀ।
ਹੂੰ। ਹੂੰ ਹੂੰ ਹੂੰ। ਅ, ਕਿੰਨੇ ਕੁ ਸਾਲ ਹੋ ਗਏ ਸੀ ਸਰਵਿਸ ਕਰਦੇ ਨੂੰ?
ਸਰ, ਲਗਭਗ ਵੀਹ ਕੁ ਸਾਲ ਇਹਨਾਂ ਦੀ ਸਰਵਿਸ ਨੂੰ ਹੋ ਗਏ ਸੀਗੇ।
ਹੂੰ ਹੂੰ।
ਹਾਂਜੀ।
ਤੇ ਡੈਥ ਕਿਹੜੇ ਤਰੀਕ ਨੂੰ ਹੋਈ ਹੈ, ਕਦੋਂ ਹੋਈ ਹੈ?
ਸਰ, ਉਨੱਤੀ ਤਰੀਕ ਨੂੰ ਸੱਤ ਵੱਜ ਕੇ ਪੰਜਾਹ ਮਿੰਟ ਤੇ ਮੈਨੂੰ ਫੋਨ ਆਇਆ ਸੀਗਾ ਤੇ ਕਿਉਂਕਿ ਮੇਰਾ ਭਾਣਜਾ ਹੈਗਾ ਇਹਨਾਂ ਦੀ ਯੂਨਿਟ ਦੇ ਵਿੱਚ ਹੀ ਹੈ, ਸਿੱਖ ਲਾਈ ਸਤਾਰਾਂ ਦੇ ਵਿੱਚ, ਇਹਨਾਂ ਦੀ ਯੂਨਿਟ ਮੇਘਾਲਿਆ ਦੇ ਵਿੱਚ ਹੈ ਸਰ।
ਜੀ। ਜੀ ਜੀ ਜੀ।
ਹਾਂਜੀ।